दुग बरोन आजो ਅਭੀਰ ਸਿੰਘ ਆ ਜੀ ਕੀ ਗੱਲ ਹੋਈ ਤੁਹਾਡੇ ਬਰੇ ਇਹ ਮੇਰੇ ਤੋਂ ਛੋਟਾ ਹੀ ਸਾਡੇ ਸਾਰੇ ਪਰਿਵਾਰਾਂ ਤੋਂ ਛੋਟਾ ਹੀ ਹੈ ਇਹ ਮਹਾਰਾ ਹੀ ਬੜਾ ਗਰੀਬ ਹੀ ਸਰਦਾਰਾਂ ਦੇ ਨਾਲ ਸੇਵਸ ਕਰਦਾ ਹੈ ਇਹ ਬੰਬੀ ਤੜਕੇ ਬੰਦ ਕਰਨ ਗਿਆ ਵਾ ਤੇ ਬੰਦ ਕਰ ਦਿਆ ਇਹਦੇ ਉੱਤੇ ਲੈਂਟਰ ਡਿੱਗ ਪਿਆ ਵਾ ਤੇ ਨਾਂ ਇਹਦਾ ਕੋਈ ਧੀ ਆ ਤੇ ਨਾਂ ਇਹਦਾ ਕੋਈ ਪੁੱਤ ਆ ਕੱਲੀ ਉਹਦੇ ਘਰ ਦੀ ਰਹਿ ਗਈ ਆ ਉਹਨੂੰ ਕੋਈ ਚਾਹ ਨੌਕਰੀ ਦਵਾ ਦੇਣ ਕਿਸੇ ਸਰਕਾਰ ਦੀ ਦੇ ਦੇ ਕਿਉਂਕਿ ਸਾਡੇ ਕੋਲ ਤਾਂ 24 ਘੰਟੇ ਹੋਣਾ ਨਹੀਂ ਕੁਛ ਵੀ ਉਹਨਾਂ ਆਪਣੇ ਉਹਦੇ ਜੋਗਾ ਮਿਲ ਜੀ ਕੋਈ ਸਰਕਾਰ ਸਾਹਮਣੇ ਸਹੂਲਤ ਦੇਵੇ ਕੰਮ ਕਿਸੇ ਕੋਲ ਕਰਦਾ ਸੀ ਜਾਂ ਟੇਲੇ ਠੇਕੇ ਦੇ ਠੇਕੇ ਤੇ ਉਹਨੇ ਜਿੱਦਾਂ ਸੇਪ ਕੀਤੀ ਉਹਦੀ ਕਿਸੇ ਦੀ ਸੇਪ ਕੀਤੀ ਉਹਦੇ ਉਹ ਹਿਸਾਬ ਹੀ ਰਿਆ ਸੀ ਸਾਲ ਬਾਅਦ ਤੇ ਤੜਕੇ ਬੰਬੀ ਬੰਦ ਕਰਨ ਗਿਆ ਉਹਦੇ ਉੱਤੇ ਦੋ ਮੁੰਡੇ ਗਏ ਇੱਕ ਵੱਜ ਗਿਆ ਤੇ ਇਹ ਥੱਲੇ ਆ ਗਿਆ ਨਜ਼ਰ ਹੋ ਗਿਆ ਸੀ ਇਹ ਕੰਮ ਦਾ ਇਹਨੂੰ 6 ਸਾਲ ਹੋ ਗਿਆ ਤਾਂ ਹੁਣ ਉਹਨੂੰ ਮਿਲੇ ਜਾ ਕੇ ਫਿਰ ਮਾਲਕ ਨੂੰ ਮਾਲਕ ਨੂੰ ਮਿਲੇ ਆਏ ਮਾਲਕ ਮਾਲਕ ਤੇ ਇਹਦੇ ਤੇ ਭਰੋਸਾ ਹੀ ਬੜਾ ਕਰਦਾ ਸੀ ਤੇ ਸਾਰੀ ਜਾਇਦਾਦ ਇਹਦੇ ਤੇ ਸੁੱਟੀ ਸੀ ਉਹਨੇ ਦੀ ਹਾਂ ਉਹ ਇਹ ਨਹੀਂ ਸਮਝਦਾ ਵੀ ਇਹਨੇ ਮੈਂ ਰੱਖਿਆ ਵਾ ਇਹਨੂੰ ਆਪਣਾ ਬੇੜਾ ਹੀ ਸਮਝਦਾ ਹੈ ਤਾਂ ਹੁਣ ਮਾਲਕ ਨਾਲ ਗੱਲਬਾਤ ਉਹ ਹੀ ਮਾਲਕ ਨੂੰ ਕੀ ਕਰਦਾ ਮਾਲਕ ਦਾ ਵੀ ਬਿਦੂ ਵੱਧ ਨੁਕਸਾਨ ਹੋ ਗਿਆ ਦੇ ਕਿੱਲੇ ਦਾ ਲਿਗਟੂ ਟੱਟ ਗਿਆ ਵਾ ਮਾਲਕ ਦਾ ਗੁਨਾਹ ਤੇ ਮਾਲਕ ਦਾ ਵੀ ਕੋਈ ਨਹੀਂ ਕਹ ਇਦ ਰੱਬ ਦੀ ਕੀਤੀ ਹੋਗੀ ਆ ਨਾ ਇਹਦੇ ਕੋ ਮਾਲਕ ਦੇ ਕੋਈ ਸਰਕਾਰ ਤੋਂ ਵੀ ਨਹੀਂ ਪਰਿਵਾਰ ਆ ਸਰਕਾਰ ਕੋਲ ਬਿਲਕੁਲ ਇਹਦਾ ਕੋਈ ਧੀ ਨਹੀਂ ਕੋਈ ਪੁੱਤ ਨਹੀਂ ਗਾ ਬਾਲਿਆਂ ਦੀਆਂ ਸ਼ਤਾਂ ਵੇਖ ਲੋ ਇਹਦੇ ਵਿੱਚ ਤੂੰ ਵੇਖ ਹੀ ਲਿਆ ਨਾ ਸਰਕਾਰ ਕੋ ਕੀ ਮੰਗ ਕਰਦੇ ਹੋ ਇਹ ਕੁੜੀ ਨੂੰ ਨੌਕਰੀ ਮਿਲ ਜੇ ਕੋਈ ਜਿਹੜੀ ਇਹਦੀ ਜ਼ਿੰਦਗੀ ਬਣੀ ਰਵੇ ਅ ਮੈਂ ਜੀ ਸਨੀਸੋਤਾ ਸੇਵਾਦਾਰ ਤੋਂ ਨਾ ਸਭ ਤਸ ਤੋਂ ਵਾਲਮੀਕਰ ਤੋਂ ਅ ਜਿਸ ਤਰ੍ਹਾਂ ਕਿ ਅੱਜ ਬਹੁਤ ਹੀ ਮਾੜੀ ਦੁਰਘਟਨਾ ਵਾ ਜਿਹੜੇ ਸਾਡੇ ਇਲਾਕੇ ਆ ਪਿੰਡ ਫਤਾਪੁਰ ਦੇ ਵਿੱਚ ਹੋਈ ਆ ਜਿਸ ਤਰ੍ਹਾਂ ਕਿ ਤੁਸੀਂ ਸਾਡਾ ਬਹੁਤ ਹੀ ਸਤਿਕਾਰਯੋਗ ਸਾਡਾ ਵੱਡਾ ਵੀਰ ਤੇਜ ਸਿੰਘ ਜੀ ਅ ਜਿਹੜਾ ਕਿ ਪਹਿਲੀ ਦਾ ਕੰਮ ਕਰਦਾ ਸੀ ਪਹਿਲੀ ਦੇ ਕੰਮ ਕਰਦ ਕੇ ਉਹ ਘਰੋਂ ਉੱਠ ਕੇ ਬੰਬੀ ਛੱਡਣ ਗਿਆ ਸੀ ਔਰ ਰੱਬ ਨੇ ਜਿਹੜਾ ਨਾ ਪੂਰਾ ਹੋਣ ਵਾਲਾ ਕਾਟਾ ਵਾ ਉਹ ਸਾਰੇ ਵੀਰਾਂ ਨੂੰ ਪਾਇਆ ਕਿ ਬਿਲਕੁਲ ਅਸੀਂ ਜਿਹੜਾ ਉਹ ਕਾਟਾ ਵਾ ਪੂਰਾ ਕਦੀ ਵੀ ਸਾਡੀ ਜ਼ਿੰਦਗੀ ਦੇ ਵਿੱਚੋਂ ਕਾਟਾ ਪੂਰਾ ਨਹੀਂ ਹੋ ਸਕਦਾ ਤੋ ਤੋਂ ਦੀ ਗੱਲ ਕਰ ਦਿੰਦੀ ਹੈ ਡੈੱਥ ਸਵੇਰੇ ਹੋਈ ਜਾਂ ਰਾਤੀ ਨਹੀਂ ਅੱਜ ਸਵੇਰੇ 4:30-5 ਵਜੇ ਦੀ ਗੱਲ ਸੀ ਤੇ ਸਾਰੇ ਜਣੇ ਆਪਾਂ ਲੈ ਕੇ ਗਏ ਆ ਹਸਪੀਟਲ ਤੇ ਜਿੱਥੇ ਉਹਨਾਂ ਨੇ ਡਾਕਟਰਾਂ ਨੇ ਮਿੱਤਿਕ ਕਰ ਸੀ ਜੀ ਅਜੇ ਤੱਕ ਤਾਂ ਕੋਈ ਨਹੀਂ ਪਹੁੰਚਿਆ ਸਾਡੇ ਵੱਲੋਂ ਸੰਪਰਕ ਵੀ ਉਹਨਾਂ ਨਾਲ ਕੀਤਾ ਜਾ ਰਿਹਾ ਸਾਡੇ ਸੈਂਟਰ ਹਲਕੇ ਦੇ ਐਮ.ਐਲ.ਏ ਡਾਕਟਰ ਅਜੀਤ ਗੁਪਤਾ ਜੀ ਉਹਨਾਂ ਨਾਲ ਕਾਲਿੰਗ ਲਾਈਨ ਤੇ ਜੁੜਿਆ ਜਾ ਰਿਹਾ ਪਰ ਅਜੇ ਤੱਕ ਕੋਈ ਉਹਨਾਂ ਨਾਲ ਸੰਪਰਕ ਨਹੀਂ ਹੋ ਸਕਿਆ ਬਿਲਕੁਲ ਜੀ ਬਿਲਕੁਲ ਇਹ ਗੱਲ ਸੋਚਣ ਵਾਲੀ ਹੈ ਕਿ ਅੱਜ ਵੀ ਤੁਸੀਂ ਦੇਖ ਸਕਦੇ ਹੋ ਕਿ ਇਹ ਉਹ ਇਲਾਕੇ ਆ ਜਿਸ ਤਰ੍ਹਾਂ ਤੁਸੀਂ ਤਸਵੀਰਾਂ ਦੇ ਵਿੱਚ ਵੀ ਤੁਸੀਂ ਦਿਖਾਇਆ ਹੋਏਗਾ ਬਿਲਕੁਲ ਕਿ ਇਹ ਜਿਹੜੇ ਉਹ ਇਲਾਕੇ ਆ ਜੇ ਤੱਕ ਜਿੱਥੇ ਸਰਕਾਰਾਂ ਵੱਡੇ ਵੱਡੇ ਦਾਅਵੇ ਤਾਂ ਕਰ ਦਿੰਦੀਆਂ ਮੇਰੇ ਮੇਰੇ ਖਿਆਲ ਪਹਿਲਾਂ ਵੀ ਤੇ ਮੌਜੂਦਾ ਹੁੰਦੇ ਕਿ ਮੈਨੂੰ ਹੁਣੇ-ਹੁਣੇ ਇੱਕ ਇੱਥੇ ਹੁਣ ਵੀ ਆਨ ਕੇ ਇਹ ਹੀ ਗੱਲ ਦਾ ਪਤਾ ਲੱਗਾ ਕਿ ਅਜੇ ਤੱਕ ਜਿਹੜੀ ਇਹ ਗਰੀਬ ਲੋਕਾਂ ਨੂੰ ਜਿਹੜੀ ਡੈੱਡ ਬੋਡੀ ਰੱਖਣ ਵਾਲੀ ਕੈਂਡੀ ਹੁੰਦੀ ਹੈ ਅਜੇ ਤੱਕ ਉਹ ਗਰੀਬ ਲੋਕਾਂ ਨੂੰ ਪ੍ਰੋਵਾਈਡ ਨਹੀਂ ਕੀਤੀ ਗਈ ਤੇ ਕਿਹੜੀ ਆਪਾਂ ਕੁਝ ਹਾਲ ਪੰਜਾਬ ਦੀ ਗੱਲ ਕਰਦੇ ਆਂ ਕਿਹੜੀ ਆਪਾਂ ਪਰ ਇੱਕ ਗੱਲ ਹੈਗੀ ਅਸੀਂ ਪੰਜਾਬ ਸਰਕਾਰ ਕੋ ਵੀ ਕੋ ਮੰਗ ਕਰਦੇ ਆਂ ਕਿ ਅਸੀਂ ਉਹ ਭੈਣ ਨੂੰ ਜਿਹੜੀ ਹੈਗੀ ਆ ਆਵਾਜ਼ ਚੜ ਕੇ ਜਿੰਨੇ ਜੋਗੇ ਵੀ ਅਸੀਂ ਹੋਵਾਂਗੇ ਸਾਰੀ ਆਪਣੀ ਫੈਮਿਲੀ ਅਵਾਜ਼ ਚੜ ਕੇ ਅਸੀਂ ਉਹਦੇ ਨਾਲ ਸੰਗਰਸ਼ ਵੀ ਕਰਾਂਗੇ ਔਰ ਕਿਉਂਕਿ ਅੱਗੇ ਉਹ ਰਬ ਦੇ ਤਾਂ ਪਹਿਲਾਂ ਹੀ ਸਤਾਏ ਹੋਏ ਨੇ ਨਾ ਉਹਨਾਂ ਦਾ ਕੋਈ ਬੱਚਾ ਹੈ ਨਾ ਜਿਉਂ ਪਰਿਵਾਰ ਦੇ ਘਰ ਦੇ ਹਾਲਾਤ ਤੁਸੀਂ ਦੇਖੇ ਨੇ ਕਿੰਨੇ ਬੱਤਰ ਹੋਏ ਪਏ ਨੇ ਇਸ ਟਾਈਮ ਪਰ ਜਿਹੜਾ ਮਾੜਾ ਬੰਦਾ ਵਾ ਨਾ ਤੇ ਸਰਕਾਰਾਂ ਸੁਣਦੀਆਂ ਸਰਕਾਰਾਂ ਵੀ ਉਹਨਾਂ ਜੋਗੀਆਂ ਰਹਿ ਗਈਆਂ ਮੇਰੇ ਖਿਆਲ ਨਾਲ ਜਿਹੜੇ ਆ ਅਮੀਰ ਲੋਕ ਨੇ ਤੇ ਹੱਥ ਜੋੜ ਕੇ ਸਰਕਾਰਾਂ ਨੂੰ ਵੀ ਬੇਨਤੀ ਕਰਦੇ ਆ ਕਿ ਇਹ ਗਰੀਬ ਲੋਕਾਂ ਦੀ ਜਰੂਰ ਸੁਣਵਾਈ ਆ ਜਿਹੜੀ ਕਿਉਂਕਿ ਜਿਹੜੇ ਇਲੈਕਸ਼ਨ ਨੇ ਜਿਸ ਤਰ੍ਹਾਂ ਤੁਸੀਂ ਪਿੱਛੇ ਦੱਸਿਆ ਕਿ ਜਿਹੜਾ ਵੋਟਾਂ ਦਾ ਵੋਟਾਂ ਦਾ ਜਿਹੜਾ ਕਾਰਨ ਹੁੰਦਾ ਇਹ ਗਰੀਬ ਲੋਕ ਹੀ ਪਾਉਂਦੇ ਜੇ ਜਦੋਂ ਇਹੋ ਜਿਹਾ ਟਾਈਮ ਆ ਜਾਂਦਾ ਪਰ ਇਹ ਗਰੀਬ ਲੋਕਾਂ ਦੀ ਨਹੀਂ ਸੁਣੀ ਜਾਂਦੀ ਆ ਬਿਲਕੁਲ ਜੀ ਇਹ ਵੀ ਦੇਖਣ ਚ ਬਿਲਕੁਲ ਤੁਸੀਂ ਸੱਚ ਹੈ ਕੋਈ ਕੋਈ ਵੀ ਸਰਕਾਰ ਹੋਵੇ ਚਾਹੇ ਜਦੋਂ ਵਾਕਿਆ ਹੀ ਇਹ ਗੱਲ ਸਣੀ ਜੀ ਤੁਹਾਡੀ ਬਿਲਕੁਲ ਚੰਗੀ ਹੈ ਵਧੀਆ ਸਵਾਲ ਹੈ ਕਿ ਜਿਸ ਤਰ੍ਹਾਂ ਵੋਟਾਂ ਵੋਟਾਂ ਲੈਣ ਵਾਲੇ ਸਾਰੇ ਆ ਜਾਂਦੇ ਪਰ ਇਹ ਜਦੋਂ ਇਸ ਤਰ੍ਹਾਂ ਦਾ ਕੋਈ ਕੰਮ ਹੋ ਜਾਂਦਾ ਮੇਰੇ ਖਿਆਲ ਨਾਲ ਕੋਈ ਵੀ ਇਹਨਾਂ ਦੇ ਹਾਲਾਤ ਪੁੱਛ ਨਹੀਂ ਜਾਂਦਾ ਨਹੀਂ ਤੁਹਾਨੂੰ ਨਹੀਂ ਲੱਗਦਾ ਵੀ ਜਿਹੜੀ ਸਰਕਾਰ ਦੇ ਦਾਅਵੇ ਦੀ ਆ ਜਿਹੜੀ ਇੱਥੇ ਆ ਕੇ ਪੋਲ ਖੁੱਲਦੀ ਹੈ ਇਹੋ ਜਿਹਾ ਬਿਲਕੁਲ ਜੀ ਬਿਲਕੁਲ ਸਰਕਾਰ ਮੈਂ ਤੁਹਾਨੂੰ ਪਹਿਲੇ ਵੀ ਦੱਸਿਆ ਕਿ 75 75 ਸਾਲ ਜਿਨ੍ਹਾਂ ਨੇ ਰਾਜ ਕੀਤਾ ਤੁਸੀਂ ਪਹਿਲੇ ਦੇਖ ਸਕਦੇ ਹੋ ਚਾਹੇ ਉਹ ਕਾਂਗਰਸ ਦੀ ਸਰਕਾਰ ਹੋਵੇ ਚਾਹੇ ਉਹ ਅਕਾਲੀਆਂ ਦੀ ਸਰਕਾਰ ਹੋਵੇ ਚਾਹੇ ਇਸ ਟਾਈਮ ਮੌਜੂਦਾ ਸਰਕਾਰ ਆਪਦੀ ਹੋਵੇ ਪਰ ਇਹ ਗਰੀਬਾਂ ਦੇ ਹਾਲਾਤ ਨੇ ਜਿਹੜੇ ਤੁਸੀਂ ਅੱਜ ਵੀ ਦੇਖੋਗੇ ਉੱਥੇ ਬੱਤ ਦੇ ਬੱਤ ਨੇ ਪਰ ਇੱਕ ਗੱਲ ਮੈਂ ਅੱਜ ਇੱਥੇ ਤੁਹਾਨੂੰ ਕਹਿਣਾ ਚਾਹੁੰਦਾ ਕਿ ਇਹ ਪਰਿਵਾਰ ਨੂੰ ਉਹ ਕਟਾ ਪਿਆ ਜਿਹੜਾ ਜ਼ਿੰਦਗੀ 'ਚ ਕਦੀ ਵੀ ਇਹ ਪੂਰਾ ਨਹੀਂ ਕਰ ਸਕਦੇ ਸੋ ਅਸੀਂ ਵੀ ਹੱਥ ਜੋੜ ਕੇ ਸਾਰੇ ਜਿੰਨੇ ਵੀ ਭਰਾ ਹੈਗੇ ਆ ਪਰਿਵਾਰ ਦਾ ਬਿਲਕੁਲ ਸਾਥ ਹੈ ਕਿਉਂਕਿ ਮੇਰੀ ਆਪਣੀ ਫੈਮਲੀ ਹੈ ਮੈਂ ਗੱਲ ਕਹਿਣਾ ਚਾਹਾਂਗਾ ਤੁਹਾਡੇ ਮਾਦੀਮ ਸਾਹਿਬੀ ਕਿ ਸਾਡੇ ਪਰਿਵਾਰ ਦਾ ਇੱਕ ਹਿੱਸਾ ਸੀ ਜਿਹੜਾ ਅਸੀਂ ਇੱਕ ਬਾਹ ਕਹਿ ਸਕਦੇ ਹਾਂ ਜਿਹਦੇ ਪਾਸੋਂ ਕੀ ਮੰਗ ਕਰਦੇ ਹਾਂ ਪੰਜਾਬ ਸਰਕਾਰ ਕੋ ਐਹੀ ਮੰਗ ਕਰਦੇ ਹਾਂ ਕਿ ਇਸ ਪਰਿਵਾਰ ਦਾ ਜਿਹੜੀ ਸਹਾਇਤਾ ਵਾ ਪਹਿਲਾਂ ਤਾਂ ਉਹ ਕੀਤੀ ਜਾਵੇ ਇਸ ਭੈਣ ਨੂੰ ਜਿਹੜੀ ਨੌਕਰੀ ਆ ਉਹ ਅਸੀਂ ਮੰਗ ਕਰਾਂਗੇ ਕਿ ਜ਼ਰੂਰੀ ਜਿਹੜੀ ਮੰਗ ਆ ਇਸ ਪਰਿਵਾਰ ਦੀ ਜਿਹੜੀ ਮੰਗ ਆ ਸਾਡੀ ਮੰਗ ਆ ਉਹ ਜ਼ਰੂਰ ਪੂਰੀ ਕਰਵਾਉਂਦੀ ਅਸੀਂ ਐਮਐਲਏ ਸਾਹਿਬ ਨੂੰ ਜੇ ਸਾਨੂੰ ਮੁੱਖ ਮੰਤਰੀ ਸਾਹਿਬ ਨੂੰ ਵੀ ਮਿਲਣਾ ਪਿਆ ਤੇ ਆਪਾਂ ਬਿਲਕੁਲ ਉਹਨਾਂ ਨਾਲ ਮਿਲ ਕੇ ਕੋਸ਼ਿਸ਼ ਕਰਾਂਗੇ ਜੀ ਸੋ ਧੰਨਵਾਦ ਸਾਰਿਆਂ ਨੂੰ ਜੈ ਵਾ ਮੇਰਾ ਨਾਮ ਸੁਖਬੀਰ ਸਿੰਘ ਜੀ ਕੀ ਗੱਲਬਾਤ ਹੋਈ ਜਿਹੜਾ ਲੈਂਟਰ ਲੱਗਿਆ ਪਰਿਵਾਰ ਮਕਸਾ ਇਹ ਜਮੀਨ ਹੈ ਟੈਲ ਸਿੰਘ ਨੇ ਲਈ ਠੇਕੇ ਤੇ ਉਹ ਵਾਈ ਵਾਈ ਕਰਦਾ ਹੈ ਕੰਟਰੋਲ ਸਾਰਾ ਉਹਦੀ ਕੋਈ ਹਵੇਲੀ ਤਕਰੀਬਨ ਇੱਥੇ ਹੀ ਤੇ ਅੱਗੇ ਵੀ ਇੱਥੇ ਹੀ ਸਾਰਾ ਕੰਮ ਕਾਰੋਬਾਰ ਕਰਦੇ ਸੀਗੇ ਆ ਕੇ ਕਦੇ ਬੰਬੀ ਛੱਡਣ ਆਇਆ ਕਦੇ ਸਵੇਰੇ ਉਹ ਕੁਦਰਤੀ ਉਹ ਪਰਲੀ ਸਾਈਡ ਤੇ ਬੈਠ ਕੇ ਅਗਲ ਤੇ ਇੱਧਰ ਹੀ ਬੈਂਦੇ ਨੇ ਤੇ ਉੱਤੇ ਸਭ ਕੁਝ ਠੀਕ ਠਾਕ ਹੈ ਉਹ ਗੱਲਬਾਤ ਨਹੀਂ ਕਿ ਕੁਦਰਤੀ ਕੀ ਤੇ ਉਤੋਂ ਲੈਂਟਰ ਜਿਹੜਾ ਸਾਰਾ ਸਾਰਾ ਟਿਕਾ ਉਹ ਇਹਨੇ ਕੋ 6-7 ਸਾਲ ਤੋਂ ਹੋ ਗਿਆ ਉਹਦੋਂ ਦਾ ਹੀ ਠੇਕੇ ਤੇ ਵਾਰਾ ਸੀ ਹਾਂਜੀ ਹਾਂਜੀ ਠੇਕੇ ਤੇ ਇਹ ਤੁਹਾਡੇ ਜ਼ਮੀਨ ਤੁਹਾਡੀ ਮਾਲਕੀ ਹੈ ਤੁਹਾਡੀ ਹਾਂਜੀ ਹਾਂਜੀ ਠੇਕੇ ਦੇ ਇਹ ਹੁੰਦਾ ਸੀ ਹਾਂਜੀ ਠੇਕੇ ਦੇ ਸਾਰਾ ਕੰਟਰੋਲ ਇਹਦੇ ਕੋਈ ਹੈਗਾ ਕਿ ਮਦਲ ਸਾਹਿਬ ਦੇ ਲੈਂਟਰ ਦਾ ਕੰਮ ਕਰ ਰਿਹਾ ਡੀਆ ਕਿਉਂ ਜਾਂ ਕਿੱਦਾਂ ਲੈਂਟਰ ਚੱਕਾ ਭਲਾ ਕੋਈ ਕੋਈ ਚੋਂਦਾ ਨਹੀਂ ਕੋਈ ਲੈਣਾ ਨਹੀਂ ਦੇਣਾ ਨਹੀਂ ਕੋਈ ਕੋਈ ਟ੍ਰੇਡ ਨਹੀਂ ਹੈਗੀ ਵਿਚਾਰ ਨਾ ਕਿ ਟੇਪਿਆ ਪਤਾ ਨਹੀਂ ਕਿੱਦਾਂ ਰੱਬ ਜਾਣਦਾ ਇਹਦੇ ਚੋਪੜ ਦਾ ਨੁਕਸਾਨ ਵੀ ਲਿਆ ਤਾਂ ਫਿਰ ਉਹਨਾਂ ਨੇ ਸਾਥ ਲੋਗੇ ਨਹੀਂ ਹਾਂਜੀ ਅਸੀਂ ਨਾਲ ਹੀ ਆ ਅਸੀਂ ਇਹਦਾ ਕਹਿਣਾ ਅਭੀ ਖੜੇ ਪਰਿਵਾਰ ਦਾ ਜੀ ਆ